ਸਕੂਲੋਂ ਆ ਕੇ ਨਾ ਬਹੁਤ ਫਿਰਦੀ ਤੂੰ, ਚੰਗਾ ਘਰ ਬਹਿ ਜਾ ਕਰ। ਉਹ ਦੂਜੇ ਨਿਆਣੇ ਪ੍ਰਾਈਵੇਟ ਸਕੂਲ ਜਾਂਦੇ ਨਾ, ਵੇਲਾ ਲੇਟ ਆਉਂਦੇ ਆ, ਤੇ ਤੂੰ ਸਰਕਾਰੀ ਜਿਹਨੂੰ ਟਾਈਮ ਨਾਲ ਛੁੱਟੀ ਹੁੰਦੀ, ਤੂੰ ਟਾਈਮ ਨਾਲ ਫਿਰਨ ਡੈ ਪੈਂਦੀ ਆ। ਮੈਨੂੰ ਨਹੀਂ ਲੱਗਦਾ ਚੰਗਾ ਏਦਾਂ ਫਿਰਨਾ, ਠੀਕ ਆ? ਹੁਣ ਪਤਾ ਕੀ ਕਰ, ਸਿਰ ਵਹਾ ਕੇ ਤੇ ਮੇਰੇ ਨਾਲ ਮੰਜੀ ਨਾ, ਮੰਜੀ ਰਹਿ ਗਈ ਥੋੜੀ ਜੀ, ਠੀਕ ਆ? ਕੱਲ੍ਹ ਦੀ ਤੇਰੀ ਚਾਚੀ ਨਹਾਉਂਦੀ ਨਾਲ, ਤੇ ਹੁਣ ਤੂੰ ਨਾ ਮੇਰੇ ਨਾਲ, ਨਾਲੇ ਤੈਨੂੰ ਜਾਚ ਆਊਗੀ। ਬਾਹਰ ਨਹੀਂ ਜਾਣਾ।
ਇਹ ਕਿੱਦਾਂ ਦੀ ਗੱਲ ਸੋਨੀਆ? ਨਿਆਣੀ ਅਸੀਂ ਕਦੀ ਕੁੜੀਆਂ ਨੂੰ ਕੰਮ ਤੇ ਡਾਹਿਆ ਨੀ ਤੇ ਤੂੰ ਨਿਆਣਿਆਂ ਨੂੰ ਕੰਮ ਤੇ ਡਾਹੁਣ ਡਈ ਆ।
ਚੱਲ ਹੁਣ ਸੋਨੀਆ। ਲੈ ਦੀਦੀ, ਫਿਰ ਕੀ ਹੋਇਆ, ਹੁਣ ਸਿਆਣੀ ਹੋਈ ਆ, 12 ਸਾਲਾਂ ਦੀ ਇਹਨੇ ਹੋ ਗਈ ਆ।
ਸਿਆਣੀ ਹੋਈ ਦਾ ਮਤਲਬ ਚੱਲ ਕੋਈ ਨੀ, ਨਿਆਣੀ ਆ, ਨਿਆਣੇ ਨੀ ਕੰਮ ਕਰਦੇ ਹੁੰਦੇ, ਅਸੀਂ ਨੀ ਕਦੀ ਡਾਹਿਆ।
ਕੋਈ ਗੱਲ ਨੀ, ਇਹਨੂੰ ਨਾਲੇ ਜਾਚ ਆਏਗੀ।
ਅਸੀਂ ਤਾਂ ਕਦੀ ਪਾਣੀ ਦਾ ਗਲਾਸ ਨੀ ਨਿਆਣੇ ਨੂੰ ਆਖਿਆ ਸਾਨੂੰ ਲਿਆ ਕੇ ਦੋ।
ਕੁੜੀਆਂ ਫਿਰਦੀਆਂ ਚੰਗੀਆਂ ਨਹੀਂ ਲੱਗਦੀਆਂ ਨਾਲੇ। ਪਹਿਲਾਂ ਦੀਦੀ ਨਿਆਣੀ ਸੀ, ਹੁਣ ਇਹ ਸਿਆਣੀ ਹੋਈ ਆ, 12 ਸਾਲ ਤੋਂ ਉੱਤੇ ਹੋ ਗਈ ਆ।
ਕਿੱਡੀ ਕੁ ਸਿਆਣੀ ਹੋ ਗਈ ਆ।
ਸਿਆਣੀ ਕਿਹੜੀ ਘੜੀ, ਉਹ ਟਾਣ ਹੋ ਗਈ ਏਡੀ।
ਮਾਸਾ
ਕੋਈ ਗੱਲ ਨੀ।
ਹਾਂ, ਮਾਸਾ ਕੁ ਜਿੰਨੀ ਕੁੜੀ ਆ ਤੇ ਤੂੰ ਉਹਨੂੰ ਕੰਮ ਤੇ ਲਾਇਆ।
ਜਿੰਨੀ ਕੁੜੀ ਆ ਤੇ।
ਤੂੰ ਟਾਈਮ ਨਾਲ ਨੀ ਸਕੂਲੋਂ ਆਉਣਾ ਚੰਗਾ, ਆਣ ਕੇ ਤਾਂ ਗੁਲਾਮਪੁਣਾ ਕਰਦੀ ਰਹਿਨੀ ਆ।
ਕੋਈ ਨੀ ਦੀਦੀ, ਕੁੜੀ ਆ। ਇਹਦੇ ਵਿੱਚ ਗੁਲਾਮ ਪੁੜੇ ਵਾਲੀ ਕਿਹੜੀ ਗੱਲ ਹੋ?
ਉਹ ਸਕੂਲੋਂ ਆਣ ਕੇ ਆਪਣਾ ਕੰਮ ਕਰਨਾ ਸਕੂਲ ਦਾ, ਇਹਦੇ ਗੁਲਾਮਪੁਣੇ ਮਗਰ ਨਾ ਲੱਗੀ ਰਿਹਾ ਕਰ।
ਇਹਦੇ ਵਿੱਚ ਦੀਦੀ ਗੁਲਾਮ ਪੁੜੇ ਵਾਲੀ ਕੋਈ ਗੱਲ ਨਹੀਂ ਹੈਗੀ, ਚੰਗਾ ਘਰ ਦਾ ਕੰਮ ਵਾ, ਕੋਈ ਬਾਹਰ ਦਾ ਕੰਮ ਨਹੀਂ ਹੈਗਾ ਇਹ।
ਤਾਂ ਮੇਰੀ ਗੱਲ ਸੁਣ, ਘਰ ਦਾ ਕੰਮ ਕਰੂਗੀ ਥੋੜੀ ਤਾਂ ਹੋ ਕੇ, ਇਹ ਥੋੜਾ ਬੱਚਾ ਆਪਣੀ ਪੜ੍ਹਾਈ ਛੱਡ ਕੇ ਤੇਰਾ ਕੰਮ ਕਰਦਾ ਰਵੇ ਘਰ ਦਾ।
ਤੁਸੀਂ ਆਪਣੇ ਨਿਆਣਿਆਂ ਤੇ ਪਰਵਰਿਸ਼ ਤੇ ਧਿਆਨ ਦਿਓ, ਇੱਥੇ ਦੇਣ ਦੀ ਕੋਈ ਲੋੜ ਨਹੀਂ ਹੈ ਮੇਰੇ ਵੱਲ।
ਤੇ ਕਿਉਂ, ਇਹ ਵੀ ਸਾਡੇ ਨਿਆਣੇ ਵਰਗੀ ਆ, ਠੀਕ ਆ ਨਾ? ਸਾਡੇ ਨਿਆਣਿਆਂ 'ਚ ਹੀ ਆਉਂਦੀ ਆ।
ਕੋਈ ਗੱਲ ਨਹੀਂ, ਇੰਨੇ ਚਿਰ ਦੀ ਤੁਸੀਂ ਸਾਂਭੀ ਨਹੀਂ,
ਉਧਰ
ਸਾਂਭੀ ਆ ਉਹ ਰਹੀ ਤਾਂ ਨੀ ਛੱਡ ਛੱਡੀ ਚੰਗਾ।
ਇੰਨੇ ਚਿਰ ਦੀ ਸਾਂਭੀ ਨਹੀਂ।
ਤੂੰ ਆਉਂਦਿਆਂ ਹੀ ਕੰਮ ਤੇ ਨਹੀਂ ਨਾ ਕਦੇ ਉਹਨੂੰ ਡਾਇਆ, ਤੂੰ ਆਉਂਦਿਆਂ ਕੰਮ ਕਰਨ ਡਾਹ ਦਿੱਤਾ ਉਹਨੂੰ। ਤੈਨੂੰ ਵਿਆਹ ਕੇ ਲਿਆਂਦਾ ਕੰਮ ਕਰਨ ਵਾਸਤੇ।
ਕੋਈ ਗੱਲ ਨਹੀਂ, ਮੈਂ ਹੁਣ ਇਹਦੀ ਮਾਂ ਮੈਂ ਵਾ, ਹੁਣ ਮੈਂ ਹੀ ਇਹਨੂੰ ਧਿਆਨ ਰੱਖਾਂਗੀ ਤੇ ਇਹਨੇ ਕੀ ਕਰਨਾ।
ਵੱਖਰੀ ਗੱਲ ਆ, ਤੂੰ ਮਾਵਾਂ ਤਾਈਆਂ ਚਾਚੀਆਂ ਦਾ ਵੀ ਉਹਨਾਂ ਹੱਕ ਬਣਦਾ ਹਵਾ, ਠੀਕ ਆ ਨਾ?
ਇੰਨੇ ਚਿਰ ਦਾ ਤੇ ਕਿਸੇ ਤਾਈ ਚਾਚੀ ਨੇ ਹੱਥ ਧਿਆਨ ਰੱਖਿਆ।
ਤਾਈਆਂ ਚਾਚੀਆਂ ਸੋਨੀਆ ਧਿਆਨ ਰੱਖਿਆ ਸੀ, ਕਦੀ ਕੰਮ ਤੇ ਨਹੀਂ ਡਾਹਿਆ।
ਮੈਨੂੰ ਦੀਦੀ ਭੁੱਲ ਨਹੀਂ ਹੈ ਕਿਸੇ ਦੀ, ਚੰਗਾ ਮੈਨੂੰ ਸਾਰਾ ਪਤਾ ਵਾ ਕੌਣ ਕਿਹਦਾ ਨਿਆਣਾ ਕਿੱਦਾਂ ਸਾਂਭਦਾ ਵਾ। ਚੱਲ ਉੱਠ, ਚੱਲ ਤੂੰ ਮੇਰੇ ਨਾਲ ਚੱਲ।
ਕਿੱਦਾਂ ਸਾਂਭਦਾ? ਭਾਈ ਦਾ ਦੇ ਇਲਜ਼ਾਮ ਨਾ ਲਾਇਆ ਕਰ ਚੰਗਾ। ਤੂੰ ਮਾਸਾ ਜਿੰਨੀ ਕੁੜੀ ਨੂੰ ਕੰਮ ਤੇ ਉੱਠ ਕੇ ਤੁਰ ਪਈ ਹੁਣ ਤੂੰ ਕਰੀ ਨਾ ਕੰਮ, ਜੇ ਤੂੰ ਕੀਤਾ ਨਾ ਕੰਮ ਤੇ ਫਿਰ ਤੇਰੀ ਸੇਵਾ ਮੈਂ ਕਰੂੰ।
ਚੱਲ ਉੱਠ ਮੇਰੇ ਨਾਲ ਚੱਲ। ਇਹਦੇ ਵਿੱਚ ਕਿੱਦਾਂ ਦੀ ਚੜੋਤ ਵਾਲੀ ਦੀਦੀ ਗੱਲ ਹੋ ਗਈ ਆ? ਰੱਸੀ ਖਿੱਚਣੀ ਉਹਨੇ।
ਇਹ ਲਾ ਸਾਡੇ ਕਹਿੰਦੇ ਕਹਿੰਦੇ ਲੈ ਗਈ ਕੁੜੀ ਨੂੰ ਖਿੱਚ ਕੇ। ਮੈਂ ਹੁਣ ਐਂਡ ਤੇ ਮੰਜਾ ਆਇਆ ਈ, ਉਹ ਤਾਂ ਰੱਸੀ ਨਿਆਣੀ ਕੋ ਖਿੱਚੀ ਜਾਂਦੀ ਆ।
ਕੀ ਕਰੀਏ ਦੀਦੀ, ਕਿੰਨੀ ਤੇ ਬਹਿਸਬਾਜ਼ੀ ਤੁਹਾਡੇ ਸਾਹਮਣੇ ਮੈਂ ਵੀ ਕੀਤੀ ਆ। ਹੁਣ ਜੇ ਜ਼ਿਆਦਾ ਰੋਬ ਪਾਵਾਂਗੇ ਤੇ ਤਾਂ ਵੀ ਔਖਾ ਵਾ, ਤੇ ਕੀ ਕਰ ਸਕਦੇ ਹੁਣ?
ਕੱਲ ਮੰਮੀ ਘਰ ਹੀ ਨਾ, ਇਹਨੇ ਕੰਮ ਨੀ ਕੁੜੀ ਨੂੰ ਕਿਹਾ। ਅੱਜ ਮੰਮੀ ਹੈ ਨੀ ਆ ਨਾ, ਅੱਜ ਉਹਨੂੰ ਫੇਰ ਕੰਮ ਡਾਉਣ ਡਈ ਆ।
ਕੀ ਕਰੀਏ ਫਿਰ ਹੁਣ? ਜੇ ਦੀਦੀ, ਜੇ ਤੇ ਹੁਣ ਆਪਾਂ ਇਹਨੂੰ ਜ਼ਿਆਦਾ ਕਵਾਂਗੇ ਤੇ ਤਾਂ ਵੀ ਘਰ ਲੜਾਈ ਪੈਣੀ ਆ, ਤੇ ਕਰੀਏ ਤੇ ਕਰੀਏ ਹੁਣ ਕੀ ਆਪਾਂ? ਸਾਡੇ ਕੋਲ ਤੇ
ਅਸੀਂ ਤੇ ਮੰਨੂ ਮਤਰਈਆਂ ਮਾਵਾਂ ਵੇਨੇ ਸੀ ਵੀ ਦੂਰ ਦੂਰ ਹੀ ਆ, ਸਾਡੇ ਤੇ ਘਰ ਚ ਆ ਗਈਆਂ ਤਾਂ ਹੁਣ ਪਤਾ ਲੱਗਣਾ ਮਤਰਈਆਂ ਮਾਵਾਂ ਹੁੰਦੀਆਂ ਕਿੱਦਾਂ ਦੀਆਂ।
ਤੇ ਕਰੀਏ ਕੀ ਹੁਣ? ਤੈਨੂੰ ਤਾਂ ਪਤਾ ਤਾਂ ਹੈ ਹੀ ਆ, ਆਪਾਂ ਹੁਣ ਇਹਦਾ ਕੋਈ ਹੱਲ ਵੀ ਨਹੀਂ ਕਰ ਸਕਦੇ। ਤੇ ਜੇ ਮੰਮੀ ਨੂੰ ਦੱਸਿਆ ਤੇ ਮੰਮੀ ਨੇ ਆਖਣਾ ਨਾ ਉਹ ਤੇ ਏਦਾਂ ਕਰਦੀ ਨਹੀਂ ਆ, ਤੇ ਦੱਸਣਾ ਤੇ ਤੈਨੂੰ ਪਤਾ ਇੱਕ ਨਾ ਇੱਕ ਦਿਨ ਪੈਣਾ ਹੀ ਆ।
ਕਪਾਤੀ ਆ ਨਾ ਫਿਰ।
ਇਹ ਵਧਣਾ ਵਾ ਦੀਦੀ, ਇੱਕ ਨਾ ਇੱਕ ਦਿਨ ਕਪਾਤ ਵੱਧ ਜਾਣਾ ਵਾ, ਇਹ ਵਧਣਾ ਵਧਣਾ ਵਾ, ਇਹ ਏਦਾਂ ਕਿੱਥੇ ਗੱਲ ਬਣਨੀ ਆ।
ਕਪੱਤ ਵੱਜ ਜਾਣਾ ਵਾ। ਇਹਨੇ ਹਟਣਾ ਨੀ ਕੁੜੀ ਨੂੰ ਕੰਮ ਕਰਾਉਣ।
ਨਾ, ਇਹਨੇ ਨੀ ਹਟਣਾ ਦੀਦੀ।
ਵੇਖਾਂ ਭਲਾ ਨਿਆਣੀ ਨੂੰ ਡਾਹਿਆ ਉਹਨੇ। ਕੀ ਦੱਸ ਕਰੂਗੀ ਨਿਆਣੀ, ਰੱਸੀ ਤਾਂ ਉਹਦੇ ਕੋਲ ਖਿੱਚੀ ਨਹੀਂ ਜਾਣ ਡਈ, ਪਰ ਇਹ ਬੁੱਢੀ ਨੇ ਨਾ ਬਹੁਤ ਕੁੜੀ ਨੂੰ ਰਾਹ ਪਾਇਆ ਈ। ਕੀ ਕਰਨਾ, ਨਿਆਣੀ ਵਿਚਾਰੀ ਵੇਖਾਂ ਕਿੰਨੀ ਤੰਗ ਹੋਣ ਡਈ ਆ ਨਾਲ। ਕੀ ਕਰਾਂ, ਮੇਰੇ ਕੋਲ ਵੇਖੀ ਵੀ ਨਹੀਂ ਜਾਂਦੀ। ਕੀ ਕਰਨਾ ਤੇ ਨਾ ਕੀ ਕਰਨਾ। ਦੀਦੀ, ਉਹ ਵੇਖ ਲਾ, ਰੱਸੀ ਨੀ ਨਿਆਣੀ ਵਿਚਾਰੀ ਕੋਲ ਖਿੱਚੀ ਜਾਣ ਡਈ। ਖਿੱਚਣ ਮਸਾਂ ਹੀ ਕਿਤੇ ਜ਼ੋਰ ਲਾ ਕੇ ਖਿੱਚਣ ਡਈ, ਤੇ ਪਰ ਉਹਨੂੰ ਇਹ ਨੀ ਆਂਦੀ ਵੀ ਚੱਲ ਤੂੰ ਛੱਡ ਦੇ, ਉਹਨੂੰ ਨਾਲ ਤੂੰ ਇੱਕ ਸਿੱਟੀ ਕਰੀ ਜਾਣ ਡਈ ਉਹਨੂੰ।
ਇਹਨੇ ਜਨਾਨੀ ਨੇ ਕਪੱਤ ਕਰਕੇ ਹਟਣਾ, ਇਹਨੇ ਨੀ ਏਦਾਂ ਹਟਣਾ।
ਉਹ ਵੇਖ ਲਾ ਕੀ ਉਹਦੇ
ਗੋਪੀ ਨੂੰ ਪਤਾ ਲੱਗ ਗਿਆ ਨਾ, ਤੇ ਇਹਨੇ ਕਰਵਾ ਕੇ ਕਪੱਤ ਤੇ ਫੇਰ ਹੀ ਹਟਣਾ।
ਉਹਦੇ ਹੱਥ ਛਿੱਲੇ ਜਾਣ ਡੇ ਇੱਥੋਂ ਇੱਥੋਂ ਤੇ ਨਾਲੇ ਇੰਜ ਇੰਜ ਕਰਕੇ ਹੱਥ ਘੁੱਟਣ ਡਈ ਉਹ ਤੇ ਨਾਲੇ ਉਹਦੇ ਨਾਲ ਰੱਸੀ ਖਿੱਚਣ ਡਈ। ਹੈਗੀ ਟਲੀ ਆ ਕਿਤੇ ਫਿਰ?
ਕੁਛ ਨੀ ਹਾਲ ਇਹ ਜਨਾਨੀ ਦਾ।
ਅੱਜ ਭਾਜੀ ਆ ਤੇ ਮੇਰਾ ਤੇ ਕਿਸੇ ਜੀ ਕਰਦਾ ਦੱਸ ਹੀ ਦਵਾਂ।
ਨੀ ਛੱਡ ਪਰੇ, ਐਵੇਂ ਮੁੜ ਕੇ ਲੜਾਈ ਪਊ, ਉਹਨੇ ਸਾਡੇ ਤੇ ਇਲਜ਼ਾਮ ਲਾਉਣਾ ਵੀ ਇਹਨਾਂ ਨੂੰ ਪਤਾ ਸੀ, ਇਹਨਾਂ ਦੱਸਿਆ।
ਉਹਨੇ ਤੇ ਨਾਲੇ ਪਤਾ, ਨਾਲੇ ਉਹਨੇ ਇਹੀ ਕਹਿਣਾ ਵਾ, ਇਹ ਤੇ ਆਂਦੀ ਹੋਣੀ ਮੇਰਾ ਘਰ ਉੱਜੜ ਹੀ ਜਾਵੇ।
ਉੱਜੜ ਜੇ। ਤੇ ਤੈਨੂੰ ਪਤਾ ਵੀ ਇਲਜ਼ਾਮ ਫੇਰ ਵੱਖਰੇ ਵੱਖਰੇ ਲੱਗਣੇ ਆ। ਚੰਗੇ ਲਈ ਕਰਾਂਗੇ ਨਾ ਤੇ ਉਹਨਾਂ ਨੇ, ਮੰਮੀ ਨੇ ਤੇ ਗੋਪੀ ਨੇ ਸਾਡੇ ਦੁਆਲੇ ਓਦਾਂ ਹੀ ਚੜ੍ਹ ਜਾਣਾ। ਉਹਨੇ ਕਹਿਣਾ ਇਹਨਾਂ ਕੋਲ ਵੇਖ ਕੇ ਜਰ ਨਹੀਂ ਹੋਣ ਡਿਆ।
ਕੀ ਕਰੀਏ ਫਿਰ
ਹੁਣ ਮੰਮੀ? ਕੀ ਵੇਖ ਕੇ ਤੇ ਸਾਡੇ ਕੋਲ ਵੀ ਨਹੀਂ ਜਰਿਆ ਜਾਣ ਡਿਆ ਤੇ ਕੀ ਕਰੀਏ?
ਅਸੀਂ ਦੀਦੀ ਕਰ ਵੀ ਨਹੀਂ ਨਾ ਕੁਛ ਸਕਦੇ, ਕਰੀਏ ਵੀ ਹੁਣ ਦੱਸ ਫਿਰ ਕੀ, ਤੂੰ ਵੀ ਦੱਸ ਨਾ।
ਮੰਮੀ ਨੇ ਵੀ ਸਾਨੂੰ ਕਹਿਣਾ ਵੀ ਤੁਸੀਂ ਨੀ ਚੰਗੇ, ਤੁਸੀਂ ਘਰ ਉਜਾੜ ਕੇ ਰਾਜੀ ਉਹਦਾ।
ਰਾਜੀ, ਉਹਨੇ ਇਹੋ ਹੀ ਕਹਿਣਾ ਭੈਣੇ, ਸਾਡੇ ਹੱਥ ਵੱਸ ਹੁੰਦਾ ਕੁ ਤੇ ਕਰ ਹੀ ਸਕਦੇ ਅਸੀਂ।
ਪਿੰਨਾ ਸੁੱਟ ਕੇ ਇੱਧਰ ਤੇ ਰੱਸੀ ਮਗਰ ਮਗਰ ਲੈ ਕੇ ਆ।
ਮੰਮਾ, ਮੈਨੂੰ ਨਹੀਂ ਜਾਚ ਹੈਗੀ।
ਇਹਦੇ ਵਿੱਚ ਮੰਤਰ ਪੜ੍ਹਨੇ ਆ? ਰੱਸੀ ਜਿੱਧਰ ਜਿੱਧਰ ਨੂੰ ਮਗਰ ਮਗਰ ਆਂਦੀ ਨਾ, ਮਗਰ ਮਗਰ ਹੀ ਲੈ ਕੇ ਆ। ਜਾਚ ਨਹੀਂ ਤੈਨੂੰ ਖਾਣ ਦੀ, ਇਹਨੂੰ ਜਾਚ ਵਾ। ਡੋਲ ਹੀ ਕਹਿ ਦਿੰਦੀ ਆ ਮੈਨੂੰ, ਫਟਾਫਟ ਭੁੱਖ ਲੱਗ ਗਈ, ਰੋਟੀ ਦੇ ਦਿਓ। ਫੇਰ ਸਿਰ ਸਾਹ ਚੜਾਇਆ। ਚੰਗੀ ਤਰ੍ਹਾਂ ਲੈ ਕੇ ਆ, ਚੰਗੀ ਤਰ੍ਹਾਂ। ਉਧਰ ਸੁੱਟ ਕੇ ਆ ਪਿੰਨਾ ਇੱਧਰ ਨੂੰ।
ਆ ਦੀਦੀ, ਤੈਨੂੰ ਵਿਖਾਵਾਂ, ਮੈਂ ਤੇ ਅੱਗੇ ਵੇਖ ਕੇ ਗਈ, ਵੇਖ ਕਿੱਦਾਂ ਨਿਆਣੀ ਨੂੰ ਰੱਸੀਆਂ ਖਿੱਚਣ ਡਾਇਆ ਈ ਓ। ਵੇਖ ਉਹ ਹੱਥ ਘੁੱਟਣ ਡਈ ਕਿ ਨਹੀਂ ਵਿਚਾਰੀ ਘੁੱਟਣ ਡਈ, ਉਹਦੇ ਕੋਲ ਦੱਸ ਖਿੱਚੀ ਛਿੱਲੇ ਗਏ ਆ ਤੇ ਕੀ ਕਰਨਾ ਫਿਰ ਹੁਣ?
ਉਹਦੇ ਹੱਥ ਛਿੱਲੇ ਗਏ ਹੋਣੇ ਵਿਚਾਰੀ। ਹਾਲ ਇਹਦਾ। ਮੰਮੀ ਨੂੰ ਦੱਸ ਨਾ ਤੂੰ।
ਮੰਮੀ ਨੂੰ ਹੁਣ ਕੀ ਦੱਸਾਂਗੀ, ਫਿਰ ਉਹ ਗੱਲ ਕਪੱਤ ਵਾਲੀ ਹੋ ਜਾਣੀ ਆ, ਵੇਲਾ ਟਲੀ ਨਹੀਂ ਕਿਤੇ।
ਖਿੱਚ ਰੱਸੀ ਹੁਣ ਥੱਲੇ ਨੂੰ।
ਮੰਮਾ, ਨਹੀਂ ਖਿੱਚੀ ਜਾਣ ਡਈ।
ਜ਼ੋਰ ਲਾ, ਆਹ ਰੋਟੀਆਂ ਨਹੀਂ ਖਾਣੀ? ਇੱਕ ਦੀਆਂ ਤਿੰਨ ਖਾ ਜਾਨੀ ਤੂੰ। ਖਿੱਚੀ ਨਹੀਂ ਜਾਂਦੀ ਇਹਦੇ ਕੋਲ ਰੱਸੀ, ਫਿਰਨ ਨੂੰ ਹੈਗੀ ਆ। ਚਾਚੀਆਂ ਨੂੰ ਵੇ ਤੇਰੀਆਂ ਨੂੰ ਕਿੱਦਾਂ ਸਾੜਾ ਲੱਗਦਾ, ਤਾਈਆਂ ਨੂੰ। ਤਾਈ ਤੇ ਬੋਲਦੀ ਨੀ, ਚਾਚੀ ਜ਼ਿਆਦਾ ਬੋਲਦੀ ਆ। ਆਣ ਕੇ ਬਵੀਂ ਮੇਰੇ ਨਾਲ, ਰੱਸੀ ਖਿੱਚੇ, ਫੇਰ ਹੀ ਸਵਾਦ ਆ, ਗੱਲਾਂ ਹੀ ਕਰਨੀਆਂ ਆਉਂਦੀਆਂ ਇਹਨਾਂ ਨੂੰ। ਚਾਚਾ ਖਿੱਚ ਖਿੱਚ ਰੱਸੀ ਨੂੰ ਖਿੱਚ, ਜ਼ੋਰ ਲਾ ਕੇ ਖਿੱਚ। ਕੰਮ ਸਿੱਖ ਲੈ, ਤੇਰੇ ਹੀ ਹੱਥ ਸਿੱਧੇ ਹੋਣੇ ਆ।
ਏਦਾਂ ਨਾਲ ਨਾਲ ਵੀ ਕਰ ਰੱਸੀਆਂ ਨੂੰ। ਹਾਏ ਹਾਏ, ਇਹਦੇ ਕੋਲ ਰੱਸੀ ਨਹੀਂ ਖਿੱਚੀ ਜਾਂਦੀ। ਫਿਰ ਇਹਨੂੰ ਹੈਗੀ ਏ। ਰੋਟੀਆਂ ਤਾਂ ਕਹੂਗੀ ਦੋ ਦੀਆਂ ਹੋਰ ਦੇ ਦੇ ਚਾਰ। ਏਦਾਂ ਖਿੱਚ ਰੱਸੀ ਨੂੰ। ਜਾ, ਜਾ ਉੱਠ ਕੇ ਕਰ ਕੰਮ ਤੇ ਜਾ, ਚੱਲ ਜਾ। ਤੇ ਕੰਮ ਨਹੀਂ ਇਹਦੇ ਕੋਲ ਹੁੰਦਾ। ਲਿਆਉਣੀ ਨਾ ਇਹਦੀ ਚਾਚੀ ਨੂੰ ਤੇ ਤਾਈ ਨੂੰ, ਜਿਹੜੀਆਂ ਜ਼ਿਆਦਾ ਬੋਲਦੀਆਂ, ਡਾਹੁਨੀ ਉਹਨਾਂ ਨੂੰ ਵੀ ਰੱਸੀ ਲੰਘਾਓ ਆਣ ਕੇ। ਗੱਲਾਂ ਤੇ ਇਹਨਾਂ ਨੂੰ ਬੜੀਆਂ ਕਰਨੀਆਂ ਆਉਂਦੀਆਂ। ਇਹਨਾਂ ਨੂੰ ਮੈਂ ਲੈ ਕੇ ਆਉਣੀ ਆ, ਜਿਹੜੀਆਂ ਜ਼ਿਆਦਾ ਹੀ ਗੱਲਾਂ ਕਰਦੀਆਂ ਨਾ, ਕਹਿੰਨੀ ਆ ਆਣ ਕੇ ਤੇ ਮੇਰੇ ਨਾਲ ਰੱਸੀ ਖਿਚਾਓ। ਦੀਦੀ।
ਹਾਂਜੀ।
ਉਹਦੇ ਕੋਲ ਰੱਸੀ ਨਹੀਂ ਖਿੱਚੀ ਗਈ ਕੁੜੀ ਕੋ, ਉਹਨੂੰ ਮੈਂ ਘਲਾਤਾ ਤੇ ਮੇਰੇ ਨਾਲ ਆਓ, ਦੋ ਕੁ ਰੱਸੀਆਂ ਰਹਿ ਗਈਆਂ,
ਇਹ ਗੱਲ ਮੈਂ ਤੈਨੂੰ ਪਹਿਲਾਂ ਵੀ ਕਹੀ ਸੀ ਉਹਨੇ ਦੀਦੀ ਨੇ ਵੀ ਇਹਨੂੰ ਡਾਹ ਲਾ ਤੇ ਤੂੰ ਉਧਰ
ਮੈਂ ਉਹਦੇ ਮਾੜੇ ਲਈ ਨਹੀਂ ਕਿਹਾ, ਮੈਂ ਉਹਦੇ ਚੰਗੇ ਲਈ ਕਿਹਾ।
ਹੁਣ ਵੀ ਤੇ ਮੈਨੂੰ ਆਣ ਕੇ ਕਿਹਾ ਹੁਣ ਵੀ ਤੇ ਮੈਨੂੰ
ਬੱਚੇ ਦਾ ਹੱਥ ਖੁੱਲਦਾ ਵਾ। ਗੁੱਸਾ ਹੀ ਕਰੀ ਜਾਂਦੇ। ਚਲਾਓ ਫਿਰ ਮੇਰੇ ਨਾਲ ਲੰਘਾਓ।
ਚੱਲ ਆ। ਮੈਂ ਤਾਂ ਤੈਨੂੰ ਉਦੋਂ ਆਖਿਆ ਵੀ ਮੈਂ ਖਿਚਾ ਦਿੰਨੀ, ਤੂੰ ਤੇ ਉਦੋਂ ਆਂਦੀ ਨਾ, ਜਿੱਦ ਦੀ ਪੱਕੀ ਤੂੰ ਵੀ ਬੜੀ ਆ।
ਚਲੋ, ਚਲੋ ਲੰਘਾਓ।
ਏਡੀ ਤੇਰੀ ਜਿੱਦ ਮਾੜੀ ਆ ਕਿਤੇ।
ਲੰਘਾਓ ਰੱਸੀ।
ਆ ਖਿੱਚਤੀ ਸੀ। ਏਡੀ ਜਿੱਦ ਤੇ ਮਾੜੀ ਆ।
ਏਦਾਂ ਕਰਦੀ ਆ ਵੀ ਉਹ ਤੇ ਡਈਆਂ ਕੰਮ ਕਰਨ, ਤੇ ਮੈਂ ਚਾਹ ਹੀ ਘੁੱਟ ਬਣਾ ਲੈਣੀ, ਨਾਲ ਜੀ ਕਰਨ ਡਿਆ ਚਾਹ ਬਣਾਉਣ ਪੀਣ ਨੂੰ।